KhanauriBorder ਦੇ ਉੱਪਰ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ ਸੀਗਾ ਮਰਨ ਵਰਤ ਤੇ ਬੈਠਾ। ਉਸ ਤੋਂ ਬਾਅਦ ਅੱਜ ਇੱਕ ਕਿਸਾਨ ਦੀ ਤਬੀਅਤ ਜਿਹੜੀ ਉਹ ਵਿਗੜੀ, ਜਿਸ ਤੋਂ ਬਾਅਦ ਹਰਿਆਣਾ ਔਰ ਪੰਜਾਬ ਪੁਲਿਸ ਅ, ਪ੍ਰ- ਪ੍ਰਸ਼ਾਸਨ ਜਿਹੜਾ ਸੀ ਉਹ ਅਲਰਟ ਤੇ ਆਇਆ। ਤਾਂ ਹੁਣ ਇੱਥੇ ਹਰਿਆਣਾ ਪ੍ਰਸ਼ਾਸਨ ਜਿਹੜਾ ਹੈ ਉਹ ਵੀ ਅ, ਡਾਕਟਰਾਂ ਦੀ ਟੀਮ ਲੈ ਕੇ ਪਹੁੰਚਿਆ। ਤਾਂ ਇਹ ਡਾਕਟਰਸ ਜਿਹੜੇ ਨੇ ਤਸਵੀਰਾਂ 'ਚ ਦੇਖ ਪਾ ਰਹੇ ਹੋ, ਇਹ ਹਰਿਆਣੇ ਵਾਲੇ ਪਾਸੇ ਤੋਂ ਇੱਥੇ ਪਹੁੰਚੇ ਔਰ ਪਹਿਲਾਂ ਅ, ਡਾਕਟਰ ਸਵੈਮਾਨ ਦੀ ਜਿਹੜੀ ਟੀਮ ਸੀਗੀ ਉਹ ਵੀ ਜਾਂਚ ਪੜਤਾਲ ਕਰ ਰਹੀ ਸੀ, ਚੈੱਕਅਪ ਕਰ ਰਹੀ ਸੀ ਔਰ ਉਸ ਤੋਂ ਬਾਅਦ ਪੰਜਾਬ ਪ੍ਰਸ਼ਾਸਨ ਜਿਹੜਾ ਹੈ ਉਹ ਵੀ ਜਾਗਿਆ ਜਦੋਂ ਇੱਥੇ ਕਿਸਾਨ ਦੀ ਤਬੀਅਤ ਵਿਗੜੀ। ਮਿਰਗੀ ਦਾ ਦੌਰਾ ਜਿਹੜਾ ਪੈਣ ਤੋਂ ਬਾਅਦ, ਉਸ ਤੋਂ ਬਾਅਦ ਹੁਣ ਹਰਿਆਣੇ ਦੇ ਜਿਹੜੇ ਡਾਕਟਰਸ ਨੇ, ਡਾਕਟਰਸ ਦੀ ਜਿਹੜੀ ਟੀਮ ਹੈ ਉਹ ਤਮਾਮ ਇਹ ਅ, ਜਿਹੜੇ ਕਿਸਾਨ ਨੇ ਉਹਨਾਂ ਦਾ ਚੈੱਕਅਪ ਕਰ ਰਹੀ ਹੈ, ਜਾਂਚ ਪੜਤਾਲ ਕਰ ਰਹੀ ਹੈ, ਕਿਉਂਕਿ ਇੱਥੇ ਅ, ਲਗਾਤਾਰ ਜੇ ਅਸੀਂ ਗੱਲ ਕਰੀਏ ਤਾਂ ਅੱਜ ਦੂਸਰਾ ਦਿਨ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਵੇਗੀ ਜਿਹੀਆਂ ਤਖਤੀਆਂ ਪਾ ਕੇ ਇਹ ਜਿਹੜਾ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਹੈ ਇਹ ਅੱਜ ਦੂਸਰੇ ਦਿਨ ਦੇ ਮਰਨ ਵਰਤ ਵਿੱਚ ਦਾਖਲ ਹੋ ਚੁੱਕਿਆ ਹੈ। ਤਾਂ ਕਿਸ ਤਰੀਕੇ ਦੇ ਹਾਲਾਤ ਨੇ ਹੁਣ, ਤਬੀਅਤ ਕਿਵੇਂ ਦੀ? ਕਿਉਂਕਿ ਇੱਕ ਪਹਿਲਾਂ ਕਿਸਾਨ ਦੀ ਤਬੀਅਤ ਵਿਗੜੀ ਸੀ ਉੱਥੇ।
ਆ ਨਹੀਂ, ਉਹ ਠੀਕ ਹੋ ਗਈ ਆ, ਕੋਈ ਮੈਨੂੰ ਲੱਗਦਾ ਕੋਈ ਜ਼ਿਆਦਾ ਸੀਰੀਅਸ ਨਹੀਂ ਸੀਗਾ। ਅਹ ਬਾਕੀ ਇਹ ਕਿ ਇੱਕ ਸੌ ਗਿਆਰਾਂ ਲੋਕ ਨੇ, ਹਰ ਇੱਕ ਦਾ ਫਿਜ਼ੀਕਲ ਸਟੇਟਸ ਔਰ ਮੈਂਟਲ ਸਟੇਟਸ ਅਲੱਗ-ਅਲੱਗ ਹੁੰਦਾ ਵਾ। ਅਹ ਕੋਈ ਇੰਨੀ ਚਿੰਤਾ ਵਾਲੀ ਗੱਲ ਨਹੀਂ, ਸਭ ਦੇ ਜਿਹੜੇ ਚੜ੍ਹਦੀ ਕਲਾ ਵਿੱਚ ਨੇ। ਜਦੋਂ ਸਾਡਾ ਜਰਨੈਲ ਜਿਹੜਾ ਬਵੰਜਾ ਦਿਨ ਚੜ੍ਹਦੀ ਕਲਾ 'ਚ, ਤੇ ਆਪਾਂ ਸਾਰੇ ਉਹਦੇ ਪਿੱਛੇ ਹੀ ਆ, ਆਪਾਂ ਸਾਰੇ ਚੜ੍ਹਦੀ ਕਲਾ ਵਿੱਚ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ। ਅਹ ਮੈਨੂੰ ਲੱਗਦਾ ਕਿ ਜੋ ਮੈਡੀਕਲ ਚੈੱਕਅਪ ਹੋ ਰਿਹਾ, ਉਹਦੇ ਨਾਲ ਵੀ ਹੋਰ ਕਲੀਅਰ ਤਸਵੀਰ ਹੋ ਜਾਊਗੀ। ਬਾਕੀ ਪਹਿਲੇ ਇੱਕ ਦਿਨ ਜਿਹੜਾ ਜਿਹੜਾ ਫਸਟ ਟਾਈਮ ਜਿਹੜਾ ਮਰਨ ਵਰਤ ਤੇ ਬੈਠਦਾ ਨਾ, ਉਹਨੂੰ ਪਹਿਲੇ ਇੱਕ ਦੋ ਦਿਨ ਜਿਹੜੀ ਪਰੇਸ਼ਾਨੀ ਹੁੰਦੀ ਆ, ਅਹ ਦੋ ਦਿਨ ਬਾਅਦ ਸਰੀਰ ਦਾ ਬੋਡੀ ਆਪਣੇ ਆਪ ਅਡਾਪਟ ਕਰ ਜਾਂਦੀ ਆ, ਭੁੱਖ ਜਿਹੜੀ ਆ ਮਰ ਜਾਂਦੀ ਆ, ਉਹ ਫਿਰ ਚੱਲਦਾ ਰਹਿੰਦਾ ਪ੍ਰੋਗਰਾਮ ਜਿਹੜਾ।
ਨਹੀਂ, ਇਹਦੇ ਵਿੱਚ ਜਿਵੇਂ ਅ, ਪੰਜਾਬ ਦਾ ਪ੍ਰਸ਼ਾਸਨ ਜਿਹੜਾ, ਪੰਜਾਬ ਦੀ ਡਾਕਟਰਾਂ ਦੀ ਟੀਮ ਲੇਟ ਆਈ ਸੀ, ਹਰਿਆਣੇ ਵਾਲੀ ਵੀ ਹੁਣ ਆ ਗਈ ਆ, ਦੋਵੇਂ ਚੈੱਕਅਪ ਕਰ ਰਹੀਆਂ, ਇਹਨੂੰ ਕਿਵੇਂ ਦੇਖਦੇ ਹੋ?
ਇਹ ਪੰਜਾਬ ਦੀ ਟੀਮ ਤੇ ਮੈਨੂੰ ਲੱਗਦਾ ਵਿੱਚ ਨਹੀਂ ਆ, ਹਰਿਆਣੇ ਵਾਲੀ ਆ ਨਾ ਸਾਰੀ।
ਹੂੰ ਇਹ ਤਾਂ ਹਰਿਆਣੇ।
ਹਾਂ, ਪੰਜਾਬ ਦੀ ਟੀਮ ਨਹੀਂ, ਸਵੈਮਨ ਦੀ ਟੀਮ ਡਾਕਟਰਾਂ ਦੀ ਜਿਹੜੀ ਉਹ ਚੈੱਕ ਕੱਲ੍ਹ ਵੀ ਕੀਤਾ ਸੀ, ਅੱਜ ਵੀ ਕਰ ਰਹੀ। ਪੰਜਾਬ ਵੱਲੋਂ ਟੀਮ ਕੋਈ ਹਾਲੇ ਤੱਕ ਇੱਥੇ ਪਹੁੰਚੀ ਨਹੀਂ ਆ।
ਬਿਲਕੁਲ ਬਿਲਕੁਲ। ਤਾਂ ਇਹ ਲਗਾਤਾਰ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਇੱਥੇ ਅ, ਜਿਹੜੀ ਹਰਿਆਣਾ ਦੇ ਡਾਕਟਰਸ ਦੀ ਜਿਹੜੀ ਟੀਮ ਹੈ ਜਾਂਚ ਪੜਤਾਲ ਕਰ ਰਹੀ ਹੈ, ਚੈੱਕਅਪ ਕਰ ਰਹੀ ਹੈ ਔਰ ਇੱਥੇ ਕੀ ਕੀ ਅ, ਜਿਹੜੇ ਮਾਇਨੇ ਨੇ, ਕੀ ਕੀ ਜਿਹੜੇ ਚੈੱਕਅਪ ਇੱਥੇ ਕੀਤਾ ਹੁਣ ਅ, ਜਾਂਚ ਦੇ ਵਿੱਚ ਹੈ, ਕਿਉਂਕਿ ਇੱਥੇ ਪਹਿਲਾਂ ਤਾਂ ਅ, ਜਿਹੜੇ ਡਾਕਟਰਸ ਦਾ ਭਾਰ ਹੈ ਉਹਨਾਂ ਨੂੰ ਜਿਹੜਾ ਅ, ਦੇਖਿਆ ਜਾ ਰਿਹਾ। ਇਸ ਦੇ ਨਾਲ ਨਾਲ ਇਹ ਵੀ ਚੀਜ਼ਾਂ ਜਿਹੜੀਆਂ ਨੇ ਹੁਣ ਜਾਂਚ ਕੀਤੀ ਜਾ ਰਹੀ ਹੈ ਔਰ ਕਿਹੜੇ ਕਿਹੜੇ ਪੈਰਾਮੀਟਰਸ ਜਿਹੜੇ ਡਾਕਟਰਸ ਵੱਲੋਂ ਦੇਖੇ ਜਾ ਰਹੇ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਗੱਲਬਾਤ ਵੀ ਕਰਾਂਗੇ ਡਾਕਟਰਸ ਦੀ ਟੀਮ, ਜਿਹੜੇ ਸੀਨੀਅਰ ਡਾਕਟਰ ਸਾਡੇ ਨਾਲ ਨੇ। ਤਾਂ ਡਾਕਟਰ ਸਾਹਿਬ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਵਿੱਚ ਖਾਸ ਧਿਆਨ ਦਿੱਤਾ ਜਾ ਰਿਹਾ ਇੱਥੇ ਤੁਸੀਂ ਚੈੱਕਅਪ ਕਰ ਰਹੇ ਹੋ, ਹਰਿਆਣੇ ਦੇ ਜੁਰਿਸਡਿਕਸ਼ਨ ਤੁਸੀਂ ਦੱਸ ਰਹੇ ਹੋ, ਪਰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਜਾ ਰਿਹਾ, ਕੀ ਕੀ ਚੈੱਕਅਪ ਕਰ ਰਹੇ ਹੋ?
ऐसे जी, सबसे इम्पोर्टेंट है वेट है।
ਕੈਮਰਾ।
हम वेट चेक कर रहे हैं ताकि हम अगर ये अनशन ख़त्म हो जाता है, सरकार बात मान लेती है, जो भी समझौता हो जाता है तो ठीक है, नहीं होता है तो हर रोज़ हम वेट चेक करेंगे ताकि हमें पता लग जाए कि अनशन के प्रभाव से किसी का वेट कम तो नहीं हो रहा।
ਹੂੰ
दूसरा, हम बीपी चेक कर रहे हैं क्योंकि बीपी घटने के चांसेस होते हैं, जैसे कुछ खा नहीं रहे, पी नहीं रहे, तो उसमें बीपी घट जाता है कई बार।
और इसके अलावा मतलब पहले अ, पंजाब की टीमें कर रही थी, लेकिन अभी हरियाणा का प्रशासन ऐसे यहाँ पर आके, इसका कोई खास रीजन है या आपको अ, वहाँ के प्रशासन ने भेजा है कि आप चेक?
ऐसा जी, हमारी प्रशासनिक तौर पे ड्यूटी लगाई गई है, वो हम अपनी ड्यूटी कंप्लीट पूरी करने आए हैं यहाँ पे, उसी हिसाब से आए हैं, ऑर्डर पे आए हैं हम।
हम्म बिल्कुल बिल्कुल। सो और इसके अलावा क्या क्या चेकअप रहेगा और डेली रहेगा ये चेकअप?
ठीक है जी। ऐसा जी, हमने एक शुगर और टेस्ट करना था, लेकिन शुगर ऑलरेडी हो चुका है टेस्ट, तो हम नहीं कर रहे हैं क्योंकि बार बार उसी के लिए किसी को दुख देना, प्रिक करना कोई अच्छा नहीं है। अभी हो चुका है इनका, हम अगले सेशन में हम देख लें, मॉर्निंग में या जैसे इवनिंग में है, बाकी और भी कर रहे हैं।
मतलब डेली आप रोटेशन वाइज आएंगे, सुबह शाम आपकी टीमें?
नहीं, हम हमारी टीम अभी बनी हुई है, अगर हमारी कोई इमरजेंसी ड्यूटी कहीं और लगती है तो दूसरे डॉक्टर्स आएंगे।
मतलब आप कंटिन्यू आप रहेंगे यहाँ?
हाँ जी, बिल्कुल जी, कंटिन्यू नहीं, मॉर्निंग इवनिंग में हम जैसे आते जाते रहेंगे।
ਬਿਲਕੁਲ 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 ਬਿਲਕੁਲ। ਤਾਂ ਇਹ ਸਾਰੀਆਂ ਚੀਜ਼ਾਂ ਦੇਖੋ, ਕਿਉਂਕਿ ਅ, ਪਹਿਲਾਂ ਤਾਂ ਇਹ ਵੀ ਚੀਜ਼ ਹੈ ਕਿ ਹਰਿਆਣਾ ਦੀ ਹਦੂਦ ਦੇ ਵਿੱਚ ਪੈਂਦਾ ਔਰ ਦੂਸਰੇ ਪਾਸੇ ਹਰਿਆਣਾ ਦੇ ਪ੍ਰਸ਼ਾਸਨ ਵੱਲੋਂ ਇਹ ਵੀ ਪਹਿਲ ਕਦਮੀ ਹੈ। ਪਹਿਲਾਂ ਇੱਥੇ ਕਿਸਾਨਾਂ ਨੂੰ ਜਿਹੜਾ ਅ, ਮਰਨ ਵਰਤ ਤੇ ਬੈਠਣ ਦੇ ਲਈ ਇਹ ਵੀ ਦੱਸਿਆ ਜਾਂਦਾ ਕਿ ਜਿਹੜੀ ਹਦੂਦ ਹੈ ਜਿੱਥੇ ਇਹ ਅ, ਮਰਨ ਵਰਤ ਚੱਲ ਰਿਹਾ ਹੈ, ਹਰਿਆਣਾ ਦੀ ਹਦੂਦ ਹੈ ਔਰ ਦੂਸਰੀ ਤਰਫ ਧਰਨਾ ਆ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਮਰਨ ਵਰਤ ਨੂੰ ਮੁੜ ਕੇ ਜਾਂਚ ਪੜਤਾਲ ਇੱਥੇ ਕਿਸਾਨਾਂ ਦੀ ਵੀ ਕੀਤੀ ਜਾ ਰਹੀ ਹੈ, ਕਿਉਂਕਿ ਮਰਨ ਵਰਤ ਦੇ ਮੱਦੇਨਜ਼ਰ ਦੇਖੋ ਸਭ ਤੋਂ ਪਹਿਲਾਂ ਤਾਂ ਅ, ਜਿਸ ਤਰੀਕੇ ਦੇ ਨਾਲ ਭੁੱਖ ਘਟਣ ਤੋਂ ਬਾਅਦ ਹਾਲਾਤ ਲਗਾਤਾਰ ਜਿਹੜੇ ਨੇ ਉਹ ਵਿਗੜਦੇ ਨੇ, ਸੋ ਉਸ ਨੂੰ ਕਿਵੇਂ ਮੈਨੇਜ ਕਰਨਾ ਹੈ, ਕਿਵੇਂ ਉਸ ਦਾ ਧਿਆਨ ਰੱਖਣਾ ਹੈ। ਤਾਂ ਇਸ ਦੇ ਮਾਮਲੇ ਦੇ ਵਿੱਚ ਹੁਣ ਇੱਕ ਅ, ਜਿਹੜੀ ਡਾਕਟਰਸ ਦੀ ਟੀਮ ਹੈ, ਐਂਬੂਲੈਂਸ ਜਿਹੜੀ ਹੈ ਤਾਂ ਉਹ ਵੀ ਇੱਥੇ ਰੱਖੀ ਗਈ ਹੈ। ਤਾਂ ਕੀ ਕੁਝ ਅ, ਜਾਂਚ ਹੋਈ ਹੈ, ਕੀ ਕੁਝ ਚੈੱਕਅਪ ਹੋਇਆ ਹਰਿਆਣਾ ਪ੍ਰਸ਼ਾਸਨ ਵੱਲੋਂ ਇੱਥੇ?
ਚੈੱਕਅਪ ਦੇਖੋ ਕਰ ਰਹੇ ਆ, ਹੁਣੇ ਆਏ ਆ ਸਾਡੇ ਕੋਲ ਤਾਂ ਹਜੇ ਸਾਡਾ ਨੰਬਰ ਆਉਣਾ ਹੈ।
ਹੂੰ
ਉਹ ਬੀਪੀ ਵਗੈਰਾ ਚੈੱਕ ਕਰ ਰਹੇ ਆ, ਕਰਵਾਵਾਂਗੇ ਕੋਈ ਨਹੀਂ ਚੈੱਕਅਪ, ਇਹਨਾਂ ਦੀ ਡਿਊਟੀ ਹੈ, ਚੈੱਕਅਪ ਤਾਂ ਕਰਨਾ ਹੀ ਹੈ।
ਹੂੰ
ਪਰ ਵੈਸੇ ਸਾਡਾ ਤਾਂ ਕਲੀਅਰ ਆ ਵੀ ਨਾ ਅਸੀਂ ਕੋਈ ਮੈਡੀਸਨ ਲੈਣੀ ਹੈ, ਨਾ ਕੁਝ ਖਾਣਾ ਹੈ। ਜਿੰਨਾ ਚਿਰ ਮੋਦੀ ਸਰਕਾਰ ਸਾਨੂੰ ਸਾਡੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਅਸੀਂ ਐਦਾਂ ਹੀ ਰਹਿਣਾ। ਉਹ ਪ੍ਰਮਾਤਮਾ ਦੇ ਹੱਥ ਵੱਸ ਆ ਵੀ ਕਿੰਨੇ ਦਿਨ ਸਾਡੇ ਸਵਾਸ ਦਿੱਤੇ ਆ ਪ੍ਰਮਾਤਮਾ ਨੇ, ਓਨੇ ਦਿਨ ਜੀਵਾਂਗੇ, ਨਹੀਂ ਸ਼ਹੀਦੀ ਪਾ ਜਾਂਗੇ।
ਮਰਨ ਵਰਤ ਚੱਲਦਾ ਰਹਿਣਾ।
ਹਾਂ, ਮਰਨ ਵਰਤ ਜਾਰੀ ਰਹਿਣਾ ਜੀ।
ਇਹ ਪਹਿਲਾਂ ਮਾਨਸਿਕ ਤੌਰ ਤੇ ਮਜ਼ਬੂਤੀ ਹੋਈ ਸੀ ਜਾਂ ਕਿਵੇਂ?
ਮਾਨਸਿਕ ਤੌਰ ਤੇ ਦੇਖੋ ਪੰਜਾਬ ਦੀ ਧਰਤੀ ਇਦਾਂ ਦੀ ਆ, ਮਾਨਸਿਕ ਤੌਰ ਤੇ ਪਹਿਲਾਂ ਹੀ ਮਜ਼ਬੂਤ ਹੁੰਦੇ ਆ ਅਸੀਂ। ਅਸੀਂ ਪਹਿਲਾਂ ਹੀ ਮਜ਼ਬੂਤ ਸੀ। ਕੁਛ ਸਾਡਾ ਜਿਹੜਾ ਬੁੱਢਾ ਜਰਨੈਲ ਬੈਠਾ ਬਵੰਜਾ ਦਿਨਾਂ ਤੋਂ ਬੈਠਾ, ਉਹ ਉਹਦੇ ਕਰਕੇ ਉਹਦੇ ਅੰਨੀ ਵੇਖ ਵੇਖ ਕੇ ਸਾਡਾ ਮਨ ਐਡਾ ਕੁ ਮਜ਼ਬੂਤ ਹੋ ਗਿਆ ਵੀ ਸਾਨੂੰ ਸਾਡਾ ਵੀ ਜੀ ਕਰਦਾ ਵੀ ਅਸੀਂ ਸ਼ਹਾਦਤ ਦਈਏ, ਉਹਦੀ ਸ਼ਹਾਦਤ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਵੇ। ਇਸ ਕਰਕੇ ਸਾਡਾ ਮਨ ਬਹੁਤ ਮਜ਼ਬੂਤ ਹੈ। ਬਾਕੀ ਸਾ ਆਪਣੇ ਦੇਖੋ ਪੰਜਾਬ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਆਪਣੇ ਗੁਰੂਆਂ ਤੋਂ ਲੈ ਕੇ ਦੇਖ ਲਓ, ਜਿੰਨੇ ਆਪਣੇ ਸ਼ਹੀਦ ਹੋਏ ਆ, ਭਗਤ ਸਿੰਘ ਹੋ ਗਏ, ਕਰਤਾਰ ਸਿੰਘ ਸਰਾਭਾ ਵਰਗੇ ਹੋ ਗਏ, ਉਹ ਸ਼ਹੀਦ ਹੋਏ ਆ, ਉਹ ਇੱਥੋਂ ਸਾਰੇ ਇਸ ਧਰਤੀ ਦੇ ਜਾਏ ਆ। ਉਹਨਾਂ ਨੂੰ ਵੇਖ ਵੇਖ ਕੇ ਸਾਡਾ ਹੌਸਲਾ ਬੁਲੰਦ ਹੈ, ਚੜ੍ਹਦੀ ਕਲਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇੱਥੇ ਨਾਲ ਇੱਕ ਡਾਟਾ ਜਿਹੜਾ ਹੈ ਉਹ ਵੀ ਅ, ਦਰਜ ਕੀਤਾ ਜਾ ਰਿਹਾ ਹੈ, ਇੱਕ ਰਜਿਸਟਰ ਰੱਖਿਆ, ਉਸ ਦੇ ਵਿੱਚ ਸਾਰਾ ਪਹਿਲਾਂ ਬਲੱਡ ਪ੍ਰੈਸ਼ਰ ਹੈ, ਫਿਰ ਹਾਰਟ ਬੀਟ ਜਿਹੜੀ ਹੈ ਉਹ ਜਿਹੜੀ ਹੈ ਨੋਟ ਕੀਤੀ ਜਾ ਰਹੀ ਹੈ। ਤਾਂ ਇਸੇ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਪ੍ਰਸ਼ਾਸਨ ਜਿਹੜਾ ਕਿਸ ਤਰੀਕੇ ਦੇ ਨਾਲ ਅੱਗੇ, ਹਰਿਆਣੇ ਦਾ ਪ੍ਰਸ਼ਾਸਨ ਜਿਹੜਾ ਉਹ ਜਾਂਚ ਪੜਤਾਲ ਕਰਵਾ ਰਿਹਾ, ਪੰਜਾਬ ਦਾ ਪ੍ਰਸ਼ਾਸਨ ਹੈ ਉਹ ਜਾਂਚ ਪੜਤਾਲ ਕਰਵਾ ਰਿਹਾ, ਕਿਉਂਕਿ ਮਰਨ ਵਰਤੇ ਬੈਠੇ ਇਹਨਾਂ ਕਿਸਾਨਾਂ ਨੂੰ ਅੱਜ ਬਵੰਜਾ ਦਿਨ ਹੋ ਚੁੱਕੇ ਨੇ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਬਵੰਜਾ ਦਿਨ ਤੋਂ, ਉਸ ਤੋਂ ਬਾਅਦ ਦੂਸਰਾ ਦਿਨ ਇਹਨਾਂ ਇੱਕ ਸੌ ਗਿਆਰਾਂ ਕਿਸਾਨਾਂ ਦਾ ਹੈ। ਤਾਂ ਇੱਕ ਸੌ ਗਿਆਰਾਂ ਕਿਸਾਨਾਂ ਦੇ ਮਰਨ ਵਰਤ ਦੇ ਮੱਦੇਨਜ਼ਰ ਹੁਣ ਅੱਗੇ ਦੀ ਤਸਵੀਰ ਕੀ ਨਿਕਲਦੀ ਹੈ, ਕਿਉਂਕਿ ਕਿਸਾਨ ਆਗੂ ਜਿਹੜੇ ਨੇ ਉਹ ਵੀ ਇੱਥੇ ਹੌਸਲਾ ਅਫਜ਼ਾਈ ਲਗਾਤਾਰ ਨਾਲ ਨਾਲ ਕਰ ਰਹੇ ਨੇ। ਤਾਂ ਕਾਕਾ ਸਿੰਘ ਕੋਟੜਾ ਜਿਹੜੇ ਨੇ, ਤਾਂ ਇੱਥੇ ਹਰਿਆਣਾ ਦੀ ਟੀਮ ਆਈ ਹੈ, ਜਾਂਚ ਪੜਤਾਲ ਕਰ ਰਹੀ ਹੈ, ਪੰਜਾਬ ਦੀ ਟੀਮ ਹੈ, ਡਾਕਟਰ ਸਵੈਮਾਨ ਦੀ ਟੀਮ ਹੈ। ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਕਿਵੇਂ ਦੇਖਦੇ ਹੋ ਕਿ ਪ੍ਰਸ਼ਾਸਨ ਅਜਿਹੀ ਕਿਉਂ ਹੁਣ ਮਤਲਬ ਇੱਕ ਤਰ੍ਹਾਂ ਦੀ ਮਿਹਰਬਾਨੀ ਕਰ ਰਿਹਾ ਵੀ ਕਿਸਾਨਾਂ ਦਾ ਜਾਂਚ ਪੜਤਾਲ ਵੀ ਕਰਾ ਰਿਹਾ ਨਾਲ?
ਨਹੀਂ, ਮਿਹਰਬਾਨੀ ਨਹੀਂ ਕਰ ਰਿਹਾ। ਜਦੋਂ ਬ- ਮੈਨੂੰ ਤਾਂ ਲੱਗਦਾ ਇੱਕ ਤਾਂ ਜਿਹੜਾ ਗੈਪ ਜਾ ਪਿਆ ਸੀ ਹਰਿਆਣੇ ਤੇ ਪੰਜਾਬ ਦੇ ਵਿੱਚ, ਪਰਮਾਤਮਾ ਨੇ ਉਹ ਗੈਪ ਬੰਦ ਕਰਤਾ। ਇੱਕ ਜਿਹੜੇ ਉਹ ਆਪਾਂ ਨੂੰ ਕਹਿੰਦੇ ਸੀ ਵੀ ਇਧਰੋਂ ਅਥਰੂ ਗੈਸ ਦੇ ਗੋਲੇ, ਪਾਣੀ ਦੀਆਂ ਪਿਛਾੜਾਂ ਹਰਿਆਣੇ ਕੰਨੋਂ ਆਉਂਦੀਆਂ ਸੀਗੀਆਂ, ਅੱਜ ਡਾਕਟਰਾਂ ਦੀ ਟੀਮ ਆਈ ਹੈ। ਇਹ ਬਹੁਤ ਫਰਕ ਹੈ। ਕਿੱਥੇ ਅਥਰੂ ਗੈਸ ਦੇ ਗੋਲੇ ਆਉਂਦੇ ਸੀ, ਪਾਣੀ ਦੀਆਂ ਪਿਛਾੜਾਂ ਆਉਂਦੀਆਂ ਸੀਗੀਆਂ, ਅੱਜ ਡਾਕਟਰਾਂ ਦੀ ਟੀਮ ਆਈ ਹੈ। ਤਾਲਮੇਲ ਵਧਿਆ। ਤਾਲਮੇਲ ਵੱਧ ਕੇ ਇਹਨਾਂ ਨੇ ਵੀ ਕਹਿ ਰਹੇ ਨੇ ਵੀ ਜੋ ਮੁੰਡੇ ਨੂੰ ਮਿਰਗੀ ਦਾ ਦੌਰਾ ਪਿਆ ਸੀਗਾ ਵੀ ਅਸੀਂ ਉਹਦਾ ਚੈੱਕਅਪ ਕਰਨਾ। ਮੈਂ ਕਿਹਾ ਵੀ ਕਰ ਲਓ, ਪਰ ਅਸੀਂ ਦਵਾਈ ਤਾਂ ਇਹਨਾਂ ਨੇ ਲੈਣੀ ਨਹੀਂ ਗੀ। ਉਹਨੇ ਆਪ ਹੀ ਮਨਾ ਕਰਤੀ ਮੁੰਡੇ ਨੇ ਵੀ ਅਸੀਂ ਮਰਨ ਵਰਤ ਤੇ ਬੈਠੇ ਹਾਂ, ਠੀਕ ਹੈ, ਤੁਸੀਂ ਜੇ ਕੋਈ ਸੈਂਪਲ ਲੈਣਾ ਸੈਂਪਲ ਵੀ ਲੈ ਸਕਦੇ ਹੋ, ਤਾਂ ਉਹਦੇ ਜਿਹੜੇ ਟੈਸਟ ਕਰਨੇ ਟੈਸਟ ਕਰ ਲਓ। ਮੈਨੂੰ ਲੱਗਦਾ ਵੀ ਵਧੀਆ ਮੁੱਲ ਦੇ ਵਿੱਚ ਜਿਹੜੀ ਇਧਰੋਂ ਲਾਈਟ ਵੀ ਖਰਾਬ ਸੀ, ਜੈਂਪਰ ਸੀ, ਜਿਹੜੇ ਅੱਗੇ ਲਾਈਟ ਕੱਟ ਦਿੰਦੇ ਸੀ, ਉਹ ਵੀ ਉਹਨਾਂ ਨੇ ਕਿਹਾ ਵੀ ਅਸੀਂ ਜਈ ਭੇਜਦੇ ਹਾਂ, ਅਸੀਂ ਠੀਕ ਕਰਦੇ ਹਾਂ। ਚਲੋ ਵਧੀਆ ਗੱਲ ਹੈ ਬਈ। ਮੇਰੇ ਹਿਸਾਬ ਨਾਲ ਸਾਡੀ ਲੜਾਈ ਹੀ ਇੱਕ ਪੜਾਅ ਅੱਗੇ ਵਧੀ ਹੈ। ਆਪਾਂ ਜਾਣਾ ਚਾਹੁੰਦੇ ਹਾਂ ਦਿੱਲੀ, ਹਰਿਆਣੇ ਨਾਲ ਤਾਂ ਕੋਈ ਰੌਲਾ ਹੀ ਨਹੀਂ, ਨਾ ਪੰਜਾਬ ਵਾਲਿਆਂ ਨਾਲ। ਆਪਾਂ ਦਿੱਲੀ ਜਾਣਾ ਚਾਹੁੰਦੇ ਹਾਂ। ਹੌਲੀ ਹੌਲੀ ਇੱਕ ਕਦਮ ਅੱਗੇ ਹੋਇਆ ਤਾਂ ਮੈਨੂੰ ਲੱਗਦਾ ਵੀ ਜਦੋਂ ਇਧਰ ਨੂੰ ਇਸ ਮੋਰਚੇ ਦੀ ਸਿਰਦਰਦੀ ਬਣਨੀ ਹੈ ਤਾਂ ਫਿਰ ਇਹੀ ਆਗੂ ਨਿਕਲ ਕੇ ਵੀ ਕੇਂਦਰ ਵੱਲ ਕਦਮ ਚੁੱਕਿਆ ਜਾਵੇ ਤੇ ਇਹ ਮਸਲਾ ਨਿਬੜੇ ਨਿਬੇੜਿਆ ਜਾਵੇ।
ਉੱਤੇ ਦੂਸਰੇ ਪਾਸੇ ਬਵੰਜਾ ਦਿਨ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ, ਕੀ ਹਾਲਾਤ ਹੈ, ਕੀ ਤਸਵੀਰ ਹੈ ਉੱਥੋਂ ਦੀ? ਕਹਿੰਦੇ ਵੀ ਪਾਣੀ ਹੁਣ ਬਿਲਕੁਲ ਹੀ ਅੰਦਰ ਜਾਣੋਂ ਹਟ ਗਿਆ, ਬਿਲਕੁਲ ਹੀ ਪਾਣੀ ਬਚਣੋਂ ਹਟ ਗਿਆ।
ਅ ਡੱਲੇਵਾਲ ਸਾਹਿਬ ਨੂੰ ਮੈਂ ਮਿਲ ਕੇ ਆਇਆ ਸੁਬਾਹ। ਉਹ ਰਾਤ ਉਹਨਾਂ ਨੂੰ ਉਲਟੀਆਂ ਬਹੁਤ ਔਖੇ ਹੋਏ ਆ। ਉਹਦੇ ਮੈਨੂੰ ਤੜਕੇ ਕਹਿੰਦਾ ਵੀ ਤਕਲੀਫ ਬਹੁਤ ਆਈ ਆ, ਪਾਣੀ ਲੰਘ ਨਹੀਂ ਰਿਹਾ, ਜਿੰਨਾ ਕੁ ਉਹਨੇ ਧੱਕੇ ਨਾਲ ਲੰਘਾਈ ਦੋ ਘੁੱਟਾਂ, ਉਹ ਉਲਟੀ ਆ ਗਈ। ਉਲਟੀ ਆ ਕੇ ਔਖਾ ਹੋਇਆ। ਉਹ ਕਹਿੰਦਾ ਵੀ ਬਹੁਤ ਤਕਲੀਫ ਆਈ ਹੈ। ਉਹ ਮੈਨੂੰ ਕਹਿੰਦਾ ਸੀ, ਮੈਂ ਪੁੱਛ ਕੇ ਆਇਆ ਤੜਕੇ, ਤਕਲੀਫ ਚ ਹੈ, ਪਾਣੀ ਲੰਘ ਹੀ ਨਹੀਂ ਰਿਹਾ। ਕਿ ਹੁਣ ਬਵੰਜਾ ਦਿਨ ਹੋ ਗਏ, ਅਗਰ ਜਿਹੜੀਆਂ ਅੰਤੜੀਆਂ ਸੁੰਗੜਨ ਲੱਗ ਜਾਂਦੀਆਂ, ਪਾਣੀ ਦੀ ਜਿਹੜੀ ਮਾਤਰਾ ਅੰਦਰੋਂ ਉਹ ਘਟਣੀ ਸ਼ੁਰੂ ਹੋ ਗਈ। ਜਿਵੇਂ ਆਪਾਂ ਬਜ਼ੁਰਗਾਂ ਨੂੰ ਨਹੀਂ ਕਹਿੰਦੇ ਹੁੰਦੇ ਅੰਤ ਸਮੇਂ ਦੇ ਵਿੱਚ ਜਦੋਂ ਆਪਾਂ ਪਾਣੀ ਚਮਚੇ ਨਾਲ ਪਾਉਂਦੇ ਆ, ਚਮਚੇ ਦਾ ਮਤਲਬ ਚਮਚਾ ਪਾਣੀ ਲੰਘਦਾ ਹੀ ਨਹੀਂ, ਜਦੋਂ ਅੰਦਰ ਚਾਹੁੰਦਾ ਹੀ ਨਹੀਂ, ਅੰਦਰ ਪਾਣੀ ਖਪਤ ਕਰਨ ਵਾਲੀ ਚੀਜ਼ਾਂ ਤਾਂ ਖਾਣਾ ਤਾਂ ਛੱਡਿਆ ਹੋਇਆ, ਤੋਂ ਦਿੱਕਤ ਤਾਂ ਆ ਰਹੀ ਹੈ। ਮੈਂ ਕਹਿੰਦਾ ਵੀ ਹਜੇ ਵੀ ਸਮਾਂ ਸਰਕਾਰ ਨੂੰ ਇਸ ਅਪੀਲ ਕਰਦੇ ਹਾਂ ਕਿ ਛੇਤੀ ਮੀਟਿੰਗ ਬੁਲਾ ਕੇ ਇਸ ਮੰਗਾਂ ਦਾ ਨਿਪਟਾਰਾ ਕਰੇ। ਡੱਲੇਵਾਲ ਸਾਹਿਬ ਵੀ ਬਚਣ, ਆ ਇੱਕ ਸੌ ਗਿਆਰਾਂ ਵੀ ਬਚਣ, ਤੇ ਸਰਕਾਰ ਜਿਹੜਾ ਲੋਕਾਂ ਦਾ ਫਰਜ਼ ਹੁੰਦਾ ਹੈ, ਲੋਕਾਂ ਦਾ ਵਿਸ਼ਵਾਸ ਹੁੰਦਾ ਹੈ, ਲੋਕ ਹਰ ਵਾਰੀ ਪੰਜ ਸਾਲਾਂ ਤੋਂ ਇਹਨਾਂ ਨੂੰ ਐਮਐਲਏ ਬਣਾਉਂਦੇ ਆ, ਐਮਪੀ ਬਣਾਉਂਦੇ ਆ, ਸਰਕਾਰਾਂ ਬਦਲ ਕੇ ਵੀ ਆਹ ਚੰਗੀ ਆ ਮਾੜੀ ਹੈ, ਜੇ ਹੁਣ ਕੁਝ ਕਰਨਗੇ ਤਾਂ ਇਸ ਕਰਕੇ ਲੋਕਾਂ ਦਾ ਵਿਸ਼ਵਾਸ ਹੈ ਉਹਨਾਂ ਤੋਂ ਟੁੱਟੂਗਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਹੁਣ ਡਾਕਟਰਸ ਦੀ ਟੀਮ ਲਗਾਤਾਰ ਜਾਂਚ ਕਰ ਰਹੀ ਹੈ, ਜਾਂਚ ਪੜਤਾਲ ਕਰ ਰਹੀ ਹੈ ਇਹਨਾਂ ਇੱਕ ਸੌ ਗਿਆਰਾਂ ਕਿਸਾਨਾਂ ਦਾ। ਹਰਿਆਣਾ ਦਾ ਪ੍ਰਸ਼ਾਸਨ ਵੀ ਪਹਿਲ ਕਦਮੀ ਤੇ ਅੱਗੇ ਵਧਿਆ, ਤਾਂ ਅੱਗੇ ਦੀ ਤਸਵੀਰ ਕੀ ਨਿਕਲਦੀ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਦੀਪ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, Khanauri border.